ਸੂਹੀ ਮਹੱਲਾ ਪੰਜਵਾਂ। ਸਾਧ ਸੰਗ ਤਰੈ ਭੈ ਸਾਗਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਪਹਿਲਾਂ ਅੰਮ੍ਰਿਤ ਰੂਪ ਬਾਣੀ ਦਾ Kirtan ਸੁਣਿਆ ਹੈ, ਫਿਰ ਇਸ ਕਰਾਲੀ ਇਲਾਕੇ ਦੇ ਨਿਵਾਸੀ ਗੁਰਮੁਖ ਪਿਆਰੇ ਜੋ ਗਿਆਨੀ ਸਿੰਘ ਸਾਹਿਬ ਹਨ, ਇਹਨਾਂ ਦੇ ਪਾਸੋਂ ਜੋ ਬਾਬਾ ਅਮੀਰ ਸਿੰਘ ਜੀ ਦੇ ਪਾਸ ਵੀ ਇਹਨਾਂ ਨੇ ਕਥਾ ਸਰਵਣ ਕੀਤੀ ਹੈ, ਆਪਣੀ ਸੰਗਤ 'ਚ ਵੀ ਰਹਿ ਕੇ ਇਹਨਾਂ ਨੇ ਕਥਾ ਸਰਵਣ ਕੀਤੀ ਹੈ ਅਤੇ ਪੰਡਿਤ ਮੇਜਰ ਸਿੰਘ ਸਾਹਿਬ ਜੀ ਦੇ ਪਾਸ ਵੀ ਇਹ ਕਥਾ ਦਾ ਰਸ ਸੰਗਤਾਂ ਨੂੰ ਬਖਸ਼ਦੇ ਰਹੇ ਹਨ। ਅਤੇ ਹੁਣ ਇਹਨਾਂ ਨੇ ਪਹਿਲਾਂ ਇਸੇ ਪ੍ਰਕਾਰ ਸਾਧ ਸੰਗਤ ਜੀ ਕਈਆਂ ਸਥਾਨਾਂ ਦੇ ਵਿੱਚ ਕਥਾ ਦਾ ਪ੍ਰਚਾਰ ਕਰਦੇ ਰਹੇ ਹਨ, ਚੰਡੀਗੜ੍ਹ ਵੀ ਕੁਝ ਚਿਰ ਰਹੇ ਹਨ। ਇਸੇ ਪ੍ਰਕਾਰ ਛਾਉਣੀ ਵਿੱਚ ਜੋ ਅੰਬਾਲਾ ਛਾਉਣੀ ਹੈ, ਉੱਥੇ ਵੀ ਕਥਾ ਦੀ ਸੇਵਾ ਕਰਦੇ ਰਹੇ ਹਨ। ਹੁਣ ਇਹ ਨਗਰ ਵਿੱਚ ਹੀ ਕਰਾਲੀ ਦੇ ਵਿੱਚ ਟਿਕੇ ਹੋਏ ਹਨ। ਜਿੱਥੇ ਜਿੱਥੇ ਪਿਆਰੇ ਸੱਜਣਾਂ ਨੂੰ ਪ੍ਰੇਮ ਹੁੰਦਾ ਹੈ, ਉਸ ਥਾਂ ਵਿੱਚ ਜਾ ਕੇ ਨਿਹਾਲ ਕਰਦੇ ਰਹਿੰਦੇ ਹਨ। ਇਹਨਾਂ ਦੇ ਆਪ ਸੰਗਤ ਨੇ ਦਰਸ਼ਨ ਕੀਤੇ ਹਨ ਅਤੇ ਸੰਗਤਾਂ ਦੇ ਇਹਨਾਂ ਨੂੰ ਦਰਸ਼ਨ ਕੀਤੇ ਹੈ। ਵੇਖ ਲਓ, ਹੋਣਹਾਰ ਗੁਰੂ ਮਹਾਰਾਜ ਸਾਹਿਬ ਨੇ ਇਹ ਇਲਾਕੇ ਨਿਵਾਸੀ ਸੰਗਤ ਦੇ ਤਾਈਂ ਸੋਹਣੇ ਹੀਰੇ ਬਣਾ ਕੇ ਦਿੱਤੇ ਆ ਸੱਚੇ ਪਾਤਸ਼ਾਹ ਨੇ। ਸੋ ਭਾਗਾਂ ਵਾਲੇ ਪੁਰਖ ਸਤਸੰਗਤ ਕਰਕੇ ਲਾਭ ਉਠਾਉਂਦੇ ਹਨ। ਸਾਧ ਸੰਗਤ ਜੀ, ਗੁਰੂ ਮਹਾਰਾਜ ਸਾਹਿਬ ਸੰਗਤ ਦੀ ਮਹਿਮਾ ਇਸ ਪਵਿੱਤਰ ਸ਼ਬਦ ਦੇ ਆਰੰਭ ਵਿੱਚ ਕਰਦੇ ਹਨ।
ਸੂਹੀ ਮਹੱਲਾ ਪੰਜਵਾਂ। ਸਾਧ ਸੰਗ ਤਰੈ ਭੈ ਸਾਗਰ।
ਜੋ ਭਾਈ ਸਾਧ ਸ੍ਰੇਸ਼ਟ ਪੁਰਖਾਂ ਦੀ ਸੰਗਤ ਕਰਦਾ ਹੈ, ਸਾਧ ਨਾਮ ਨਿਰਮਲ ਤਾਂ ਕੇ ਕਰਮ, ਜੋ ਮਾਇਆ ਦੀ ਮੈਲ ਤੋਂ ਰਹਿਤ ਕਰਮ ਪਰਉਪਕਾਰ ਦੇ ਕਰਨ ਵਾਲੇ ਸ੍ਰੇਸ਼ਟ ਮਹਾਤਮਾ ਹੈ, ਉਹਨਾਂ ਦੀ ਸੰਗਤ ਕਰਨ ਵਾਲਾ ਪੁਰਖ ਤਰਾ ਭੈ ਸਾਗਰ। ਭਾਈ ਸਾਹਿਬ ਨੇ ਕਿਹਾ, ਇੱਕ ਸਿੱਖ ਦੋਇ ਸਾਧ ਸੰਗ ਪੰਜੀ ਪਰਮੇਸ਼ਰ। ਉਹ ਭਾਈ ਦਾ ਇੱਕ ਸੰਸਾਰ ਸਮੁੰਦਰ ਤੋਂ ਤਰ ਜਾਂਦਾ ਹੈ।
ਹਰ ਹਰ ਨਾਮ ਸਿਮਰ ਰਤਨਾਗਰ।
ਹਰ ਹਰ ਜੋ ਪਰਮੇਸ਼ਰ ਹਰੀ ਤੁੰਗ ਪਦ ਦਾ ਲੱਖ ਸਰੂਪ ਹੈ, ਹਰੀ ਜੋ ਤਤਪਦ ਦਾ ਲੱਖ ਸਰੂਪ ਹੈ, ਤੇ ਇਹਦਾ Simran ਕਰਕੇ ਹਰ ਹਰ।
ਹਰ ਹਰ ਨਾਮ ਸਿਮਰ ਰਤਨਾਗਰ।
ਇਹ ਰਤਨਾਂ ਦੀ ਆਗਰ ਖਾਣੀ ਹੈ, ਪਰ ਜਿਵੇਂ ਸਮੁੰਦਰ ਵਿੱਚ ਰਤਨ ਆਦਿਕ ਚੌਦਾਂ ਰਤਨ ਨਿਕਲੇ ਹਨ, ਇਵੇਂ ਰਤਨਾਂ ਬੇਅੰਤਾਂ ਦੀ ਖਾਣੀ ਹੈ ਪਰਮੇਸ਼ਰ ਦਾ ਜਿਹੜਾ Simran ਕਰਨਾ ਹੈ।
ਹਰ ਹਰ ਨਾਮ ਸਿਮਰ ਰਤਨਗ,
ਹਰ ਹਰ ਪਰਮੇਸ਼ਰ ਦੇ ਨਾਮ ਦਾ ਜਿਹੜਾ Simran ਕਰਨਾ ਰਤਨਾਂ ਦੀ ਖਾਣੀ ਹੈ।
ਸਿਮਰ ਸਿਮਰ ਜੀਵਾ ਨਾਰਾਇਣ।
ਸਿਮਰਨੇ ਜੋਗ ਨਾਰਾਇਣ ਦਾ ਜੋ Simran ਹੈ, ਇਸ ਨੂੰ ਸਿਮਰ ਕੇ ਜਿਉਂਦੇ ਹੋਈਦਾ ਹੈ।
ਦੂਖ ਰੋਗ ਸੋਗ ਸਭ ਬਿਨਸੇ,
ਉਹਨਾਂ ਦੇ ਜੰਮਣ ਮਰਨ ਦੇ ਦੁੱਖ, ਹੰਕਾਰ ਦੇ ਰੋਗ, ਵਿਛੋੜੇ ਕਰਕੇ ਜੋ ਸੋਗ ਹੈ, ਇਹ ਸਭ ਉਹਨਾਂ ਦੇ ਨਾਸ ਹੋ ਗਏ ਹਨ।
ਗੁਰ ਪੂਰੇ ਮਿਲ ਪਾਪ ਤਜਾਇਣ।
ਸਤਿਗੁਰੂ ਪੂਰਿਆਂ ਨਾਲ ਮਿਲ ਕਰਕੇ ਜਿਨ੍ਹਾਂ ਨੂੰ ਪਾਪਾਂ ਨੂੰ ਤਿਆਉਣਾ ਤਿਆਗਣਾ ਕੀਤਾ ਹੈ।
ਰਹਾਉ ਜੀਵਨ ਪਦਵੀ ਹਰ ਕਾ ਨਾਉ,
ਇਹ ਜੀਵਨ ਮੁਕਤਿਆਂ ਦੀ ਪਦਵੀ ਹੈ ਜੋ ਪਰਮੇਸ਼ਰ ਦਾ ਨਾਮ ਜਪਣਾ ਹੈ।
ਮਨ ਤਨ ਨਿਰਮਲ ਸਾਚ ਸੁਆਉ।
ਉਹਨਾਂ ਦਾ ਮਨ ਵੀ ਨਿਰਮਲ ਹੋ ਜਾਂਦਾ ਵਾਸ਼ਨਾ ਤੋਂ ਰਹਿਤ ਹੋ ਕੇ, ਤਨ ਵੀ ਕੁਕਰਮਾਂ ਤੋਂ ਬਚ ਕੇ ਨਿਰਮਲ ਹੋ ਜਾਂਦਾ ਹੈ। ਜਿਨ੍ਹਾਂ ਨੂੰ ਸੱਚੇ ਦਾ ਸੁਆਦ ਰਸ ਆਇਆ ਹੈ, ਸੱਚੇ ਦਾ ਸੁਆਦ ਪ੍ਰਯੋਜਨ ਸਰੂਪ ਦੀ ਪ੍ਰਾਪਤੀ ਦਾ ਜਿਨ੍ਹਾਂ ਨੂੰ ਮਿਲਿਆ ਹੈ।
ਆਠ ਪਹਿਰ ਪਾਰ ਬ੍ਰਹਮ ਧਿਆਈਐ,
ਅੱਠੇ ਪਹਿਰ ਭਾਈ ਪਾਰਬ੍ਰਹਮ ਪਰਮੇਸ਼ਰ ਨੂੰ ਇੱਕ ਚਿੱਤ ਹੋ ਕੇ ਧਿਆਉਣਾ ਕਰੀਏ।
ਪੂਰਬ ਲਿਖਤ ਹੋਏ ਤਾਂ ਪਾਈਐ।
ਜੇ ਪੂਰਬਲੇ ਕਰਮ ਨਿਸ਼ਕਾਮ ਕਰਮ ਕੀਤੇ ਹੋਣ, ਪੂਰਬਲੇ ਕਰਮਾਂ ਦਾ ਪ੍ਰੇਰੇ ਹੋਏ ਈਸ਼ਰ ਨੇ ਲਿਖਤ ਪਾਤੀ ਹੋਏ ਮੱਥੇ ਤੇ, ਤਾਂ ਇਹ ਸਾਧ ਸੰਗਤ ਦੀ ਪ੍ਰਾਪਤੀ ਹੁੰਦੀ ਹੈ।
ਸਰਨ ਪਏ ਜਪ ਦੀਨ ਦਿਆਲਾ,
ਜੋ ਮਹਾਰਾਜ ਦੀ ਸ਼ਰਨ ਪਏ ਰਹਿੰਦੇ ਆ ਤੇ ਦੀਨ ਦਿਆਲ ਦਾ ਜਾਪ ਕਰਦੇ ਹਨ,
ਨਾਨਕ ਜਾਚੈ ਸੰਤ ਰਵਾਲਾ।
ਉਹਨਾਂ ਸੰਤਾਂ ਦੀ ਰਵਾਲ ਧੂੜ ਦੇ ਤਾਈਂ ਸਰਧਾ ਦੇ ਨਾਲ ਮੰਗਣਾ ਕਰੀਏ। ਗੁਰੂ ਸਾਹਿਬ ਜੀ ਕਹਿੰਦੇ ਹਨ ਆਪਾਂ ਨੂੰ।
ਸੂਹੀ ਮਹੱਲਾ ਪੰਜਵਾ। ਘਰ ਕਾ ਕਾਜ ਨਾ ਜਾਣੀ ਰੂੜਾ,
ਹਜ਼ੂਰ ਫਰਮਾਉਂਦੇ ਨੇ, ਜੀਵ ਘਰ ਸਰੂਪ ਦੀ ਪ੍ਰਾਪਤੀ ਵਾਲਾ ਜਿਹੜਾ ਕੰਮ ਹੈ, ਘਰ ਪਰਲੋਕ ਦੀ ਜਾ ਕੇ ਜਿਸ ਕਰਕੇ ਆਦਰ ਪਾਉਣਾ ਹੈ, ਬਾਕੀ ਤਾਂ ਬਗਾਰਾਂ ਹੀ ਆ ਜਿਹੜੀਆਂ ਇੱਥੇ ਦੁਨੀਆ 'ਚ ਕਰ ਰਿਹਾ ਹੈ। ਘਰ ਸਰੂਪ ਦੀ ਪ੍ਰਾਪਤੀ ਦਾ, ਘਰ ਸਾਧ ਸੰਗਤ ਪਰਮੇਸ਼ਰ ਦਾ, ਉਹ ਸੰਗਤ ਵਿੱਚ ਮਿਲ ਕੇ ਵਾਹਿਗੁਰੂ ਰੂਪ ਸਰੂਪ ਦੇ ਘਰ ਦੀ ਪ੍ਰਾਪਤੀ ਦਾ, ਤੁਰੀਆ ਪਦ ਰੂਪੀ ਘਰ ਦੀ ਪ੍ਰਾਪਤੀ ਦਾ, ਘਰ ਜਿਹੜਾ ਬ੍ਰਹਮ ਗਿਆਨ ਦੀ ਪ੍ਰਾਪਤੀ ਕਰਨੀ, ਅੰਮ੍ਰਿਤ ਨਾਮ ਦਾ Simran ਕਰਨਾ, ਇਹ ਰੂੜਾ ਐਸਾ ਅਪਵਿੱਤਰ ਹੋ ਰਿਹਾ ਹੈ, ਉਸ ਘਰ ਦੇ ਕੰਮ ਨੂੰ ਨਹੀਂ ਜਾਣਦਾ। ਰੂੜਾ ਜੋ ਸੁੰਦਰ ਕੰਮ ਹੈ ਪਰਮੇਸ਼ਰ ਦਾ ਭਜਨ Simran, ਅਪਵਿੱਤਰ ਹੋ ਰਿਹਾ ਵਿਸ਼ਿਆਂ ਦੀ ਸੰਗਤ ਕਰਕੇ।
ਝੂਠੈ ਧੰਦੈ ਰਚਿਓ ਮੂੜਾ।
ਇਹ ਝੂਠੇ ਪਦਾਰਥਾਂ ਦੇ ਧੰਦਿਆਂ 'ਚ ਰਚਿਆ ਹੋਇਆ ਮੂਰਖ ਹੋ ਰਿਹਾ ਹੈ ਬਸਮਝ।
ਜਿਤ ਤੂੰ ਲਾਵਹਿ ਤਿਤ ਤਿਤ ਲਗਨਾ।
ਝੂਠਿਆਂ ਧੰਦਿਆਂ 'ਚ ਲੱਗ ਕਰਕੇ ਮੂੜ ਬਿਰਤੀ, ਬਖਈ ਬਿਰਤੀ ਜਿਹੜੇ ਆ ਉਹ ਪਰਮੇਸ਼ਰ ਨੂੰ ਚੇਤੇ ਨਹੀਂ ਕਰਦੇ। ਅਚੇਤ ਅਵਸਥਾ ਮੂਰਖਾਂ ਦੀ, ਜਿਹੜੇ ਮੂਰਖ ਹਨਗੇ ਪਾਂਬਰ, ਅਤੇ ਬਖਈ ਪੁਰਖ ਹਨਗੇ, ਉਹ ਅਚੇਤ ਅਵਸਥਾ ਹੁੰਦੀ ਹੈ ਉਹਨਾਂ ਦੀ। ਜਗਿਆਸੂ ਦੀ ਤਾਂ ਪਰਮੇਸ਼ਰ ਨੂੰ ਚੇਤੇ ਕਰਨ ਵਾਲੀ ਅਵਸਥਾ ਹੁੰਦੀ ਹੈ, ਜਿਉਂ ਝੂਠਿਆਂ ਧੰਦਿਆਂ 'ਚ ਮੂਰਖ ਰਚਿਆ ਹੋਇਆ ਹੈ।
ਜਿਤ ਤੂੰ ਲਾਵਹਿ ਤਿਤ ਤਿਤ ਲਗਨਾ।
ਹੇ ਪਰਮੇਸ਼ਰ, ਜਿਸ ਪਾਸੇ ਆਪ ਕਿਰਪਾ ਕਰਕੇ ਲਾਉਂਦੇ ਹੋ, ਉਸ ਉਸ ਪਾਸੇ ਜੀਆਂ ਦਾ ਲੱਗਣਾ ਹੁੰਦਾ ਹੈ। ਜਿਹੀ ਜਿਹੀ ਕਿਹੜੀ ਵਾਸ਼ਨਾ ਉਸ ਪਾਸੇ ਤੂੰ ਮਾਰਾ ਪ੍ਰੇਰ ਕੇ ਲਾਉਣਾ ਹੈ।
ਜਾ ਤੂੰ ਦੇਹ ਤੇਰਾ ਨਾਉ ਜਪਨਾ।
ਜਦੋਂ ਆਪ ਪ੍ਰਸੰਨਤਾ 'ਚ ਆਵੋ, ਬਖਸ਼ਿਸ਼ ਕਰੋ ਗੁਰਾਂ ਦੁਆਰਾ, ਤਾਂ ਤੇਰਾ ਨਾਮ ਜਪਣ ਨੂੰ ਮਿਲਦਾ, ਜਪਣਾ ਕਰੀਦਾ ਹੈ।
ਰਹਾਉ। ਹਰ ਕੇ ਦਾਸ ਹਰ ਸੇਤੀ ਰਾਤੇ।
ਹਰੀ ਜੋ ਆਪਦੇ ਸੇਵਕ ਆ, ਹਰ ਵਕਤ ਹਰੀ ਆਪਦੇ ਨਾਲ ਰੰਗੇ ਰਹਿੰਦੇ ਹਨ।
ਰਾਮ ਰਸਾਇਣ ਅਨ ਦਿਨ ਮਾਤੇ।
ਉਹ ਰਾਮ ਜੋ ਰਸਾਂ ਦਾ ਇਨ ਘਰ ਤੇਰਾ ਸਰੂਪ ਹੈ, ਰਾਤ ਦਿਨ ਉਹ ਸਰੂਪ 'ਚ ਮਸਤ ਰਹਿੰਦੇ ਹਨ। ਉਹਨਾਂ ਦਾ ਵਿਦਿਆ ਰੂਪੀ ਰਾਤ ਤੋਂ ਬ੍ਰਹਮ ਗਿਆਨ ਰੂਪੀ ਦਿਨ ਹੋ ਗਿਆ ਹੈ।
ਬਾਹਾਂ ਪਕਰ ਪ੍ਰਭ ਆਪੇ ਕਾਢੇ।
ਉਹਨਾਂ ਦੀ ਬਿਰਤੀ ਰੂਪੀ ਭੁਜਾ ਨੂੰ ਪਕੜ ਕੇ ਬ੍ਰਹਮਾਕਾਰ ਕਰਕੇ ਆਪ ਹੀ ਸੰਸਾਰ ਸਮੁੰਦਰ ਤੋਂ ਮੁਕਤ ਰੂਪੀ ਕਿਨਾਰੇ ਤੇ ਕੱਢ ਲਏ ਹੈ।
ਜਨਮ ਜਨਮ ਕੇ ਟੂਟੇ ਗਾਢੇ।
ਉਹ ਜਨਮਾਂ ਜਮਾਂ ਦੇ ਜਿਹੜੇ ਉਹਨਾਂ ਦੇ ਮਨ ਲਿਵ ਵੱਲੋਂ ਟੁੱਟੇ ਹੋਏ ਸੀ, ਲਿਵ ਲਗਾ ਕੇ ਆਤਮਾਨੰਦ ਦੇ ਵਿੱਚ ਗੰਢ ਲਏ ਹਨ, ਮੇਲ ਲਏ ਹਨ।
ਉਧਰ ਸੁਆਮੀ ਪ੍ਰਭ ਕਿਰਪਾ ਧਾਰੇ।
ਉਧਾਰ ਲਾਹੇ ਸੁਆਮੀ ਵਾਹਿਗੁਰੂ ਕਿਰਪਾ ਦ੍ਰਿਸ਼ਟੀ ਧਾਰ ਕੇ।
ਨਾਨਕ ਦਾਸ ਹਰ ਸਰਨ ਦੁਆਰੇ।
ਸਤਿਗੁਰੂ ਸਾਹਿਬ ਜੀ ਕਹਿੰਦੇ, ਹੇ ਭਾਈ, ਉਹ ਬੇਨਤੀ ਕਰ, ਮੈਂ ਦਾਸ ਮਹਾਰਾਜ ਹਰੀ ਤੇਰੇ ਦੁਆਰੇ ਸਾਧ ਸੰਗਤ ਦੀ ਸ਼ਰਨ ਹਾਂ, ਗਿਆਨ ਰੂਪੀ ਦੁਆਰੇ ਦੀ ਸ਼ਰਨ ਹਾਂ ਆਪ ਦੇ।
ਸੂਹੀ ਮਹੱਲਾ ਪੰਜਵਾ। ਸੰਤ ਪ੍ਰਸਾਦ ਨਿਹਚਲ ਘਰ ਪਾਇਆ।
ਜਿਨ੍ਹਾਂ ਤੇ ਸੰਤਾਂ ਗੁਰਾਂ ਦੀ ਪ੍ਰਸਾਦ ਕਿਰਪਾ ਹੋਈ ਹੈ, ਉਹਨਾਂ ਚੱਲ ਸਰੂਪ ਦੀ ਪ੍ਰਾਪਤੀ ਰੂਪ ਘਰ ਪਾਉਣਾ ਕੀਤਾ ਹੈ।
ਸਰਬ ਸੂਖ ਫਿਰ ਨਹੀਂ ਡੋਲਾਇਆ।
ਉਹਨਾਂ ਨੂੰ ਸਾਰੇ ਇੱਕ ਰਾਜੇ ਦੀ ਪਦਵੀ ਤੋਂ ਲਾ ਕੇ ਬ੍ਰਹਮਾ ਤੱਕ ਜਿੰਨੇ ਸੁੱਖ ਗਿਆਰਾਂ ਪ੍ਰਕਾਰ ਦੇ ਮੰਨੇ ਹੈ, ਸਾਰੇ ਸੁੱਖ ਉਹਨਾਂ ਨੂੰ ਪ੍ਰਾਪਤ ਹੋ ਗਏ ਹੈ ਅਤੇ ਸਾਰਿਆਂ ਸੁੱਖਾਂ ਦਾ ਸੁਖ ਰੂਪ ਜੋ ਰਾਜਾ ਰੂਪ ਬ੍ਰਹਮਾਨੰਦ ਉਹਨਾਂ ਨੂੰ ਪ੍ਰਾਪਤ ਹੋਇਆ ਹੈ। ਫਿਰ ਮਨ ਪਦਾਰਥਾਂ ਵਿੱਚ ਕਦੇ ਡੁਲਾਇਆ ਨਹੀਂ, ਡੋਲਿਆ ਨਹੀਂ ਹੈ ਉਹਨਾਂ ਦਾ।
ਗੁਰੂ ਧਿਆਏ ਹਰ ਚਰਨ ਮਨ ਚੀਨੇ।
ਜਿਨ੍ਹਾਂ ਜਿਨ੍ਹਾਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਧਿਆਇਆ ਹੈ, ਹਰੀ ਦੇ ਚਰਨਾਂ ਕਮਲਾਂ ਨੂੰ ਮਨ ਵਿੱਚ ਵਸਦੇ ਜਾਣ ਲਿਆ ਹੈ।
ਤਾ ਤੇ ਕਰਤੈ ਅਸਥਿਰ ਕੀਨੇ।
ਇਸ ਕਰਕੇ ਕਰਤਾ ਪੁਰਖ ਉਹਨਾਂ ਚਿੱਤ ਜੂਨਾਂ ਤੇ ਡੋਲਣ ਤੋਂ ਇਸਤ ਘਰ ਤੇ ਆਪਦੇ ਸਰੂਪ ਵਿੱਚ
ਰਹਾਉ। ਗੁਣ ਗਾਵਤ ਅਚੁਤ ਅਬਨਾਸੀ।
ਜੋ ਗੁਣ ਗਾਉਣਾ ਕਰ ਰਹੇ ਆ ਜਿਹੜੇ ਰੂਪ ਅਬਿਨਾਸੀ ਪਰਮੇਸ਼ਰ ਦੇ।
ਤਾ ਤੇ ਕਾਟੀ ਜਮ ਕੀ ਫਾਸੀ।
ਇਸ ਕਰਕੇ ਹੀ ਭਾਈ ਉਹਨਾਂ ਦੀ ਜਮਾਂ ਦੀ ਫਾਹੀ ਕੱਟੀ ਗਈ ਹੈ।
ਕਰ ਕਿਰਪਾ ਲੀਨੇ ਲੜ ਲਾਏ।
ਕਿਰਪਾ ਕਰਕੇ ਮਹਾਰਾਜ ਆਪਦੇ ਸ਼ਰਨ ਰੂਪੀ ਲੜ ਵਿੱਚ ਲਾ ਲਏ ਹਨ।
ਸਦਾ ਆਨੰਦ ਨਾਨਕ ਗੁਣ ਗਾਏ।
ਸਦਾ ਆਨੰਦ ਦੀ ਪ੍ਰਾਪਤੀ ਹੋਈ ਜੋ ਗੁਰੂ ਸਾਹਿਬ ਜੀ ਕਹਿੰਦੇ ਗੁਣ ਗਾਉਂਦੇ ਹਨ।
ਸੂਹੀ ਮਹੱਲਾ ਪੰਜਵਾ। ਅੰਮ੍ਰਿਤ ਬਚਨ ਸਾਧ ਕੀ ਬਾਣੀ।
ਹੇ ਭਾਈ ਸਾਧ ਕੌਣ? ਗੁਰੂ ਨਾਨਕ ਸਾਹਿਬ। ਭਾਈ ਗੁਰਦਾਸ ਜੀ ਨੇ ਕਿਹਾ, ਥੰਮੇ ਕੋਇ ਨ ਸਾਧ ਬਿਨ ਸਾਧ ਨ ਦਿਸੇ ਜਗ ਵਿੱਚ ਕੋਆ। ਸੋ ਸਤਿਗੁਰੂ ਮਹਾਰਾਜ ਸਾਹਿਬ ਸਾਧ ਹੈ, ਸਾਧ ਰੂਪ ਆਪਣਾ ਤਨ ਧਾਰਿਆ। ਇਸ ਪ੍ਰਕਾਰ ਸਾਧ ਸਤਿਗੁਰੂ ਨਾਨਕ ਦੇਵ ਜੀ ਦੀ ਧੁਰ ਦੀ ਜਿਹੜੀ ਬਾਣੀ ਹੈ ਅੰਮ੍ਰਿਤ ਬਚਨ,
ਅੰਮ੍ਰਿਤ ਬਚਨ ਸਾਧ ਕੀ ਬਾਣੀ।
ਸਾਧ ਗੁਰੂ ਨਾਨਕ ਦੀ ਜੋ ਬਾਣੀ ਧੁਰ ਕੀ, ਅੰਮ੍ਰਿਤ ਰੂਪੀ ਬਚਨ, ਅਮਰ ਕਰਨ ਵਾਲੇ, ਮੁਕਤ ਕਰਨ ਵਾਲੇ, ਗਿਆਨ ਦੇਣ ਵਾਲੇ, ਅੰਮ੍ਰਿਤ ਆਨੰਦ ਦੇ ਦੇਣ ਵਾਲੇ।
ਜੋ ਜੋ ਜਪੈ ਤਿਸ ਕੀ ਗਤ ਹੋਵੈ।
ਜਿਹੜਾ ਜਿਹੜਾ Gurbani ਨੂੰ ਜਪੇਗਾ ਉਹਦੀ ਮੁਕਤ ਹੋ ਜਾਏਗੀ, ਪਰਮੇਸ਼ਰ ਦੀ ਗਤ ਪ੍ਰਾਪਤੀ ਹੋ ਜਾਏਗੀ।
ਹਰ ਹਰ ਨਾਮ ਨਿਤ ਰਸਨ ਬਖਾਣੀ ਬਖਾਨੀ।
ਇਸ ਕਰਕੇ ਹਰ ਹਰ ਪਰਮੇਸ਼ਰ ਦੇ ਨਾਮ ਨੂੰ ਹਮੇਸ਼ਾ ਆਪਦੇ ਪ੍ਰੇਮ ਦੇ ਨਾਲ ਰਸਨਾ ਦੁਸਾ ਕੇ ਕਥਨ ਕਰੀਏ।
ਰਹਾਉ। ਕਲੀ ਕਾਲ ਕੇ ਮਿਟੇ ਕਲੇਸਾ।
ਉਹਨਾਂ ਨੂੰ ਇਹ ਕਲਯੁਗ ਦੇ ਸਮੇਂ ਦੇ ਤੇ ਕਾਲ ਦੇ ਕਲੇਸ਼ ਜਿਹੜੇ ਆ, ਵਿਦਿਆ, ਸਮਤਾ, ਰਾਗ, ਦ્વੈਖ, ਅਭਿਨਿਵੇਸ਼ ਆਦਿਕ ਸਭ ਇਹ ਟੰਟੇ ਉਹਨਾਂ ਦੇ ਕਲੇਸ਼ ਮਿਟ ਗਏ ਹਨ।
ਏਕੋ ਨਾਮ ਮਨ ਮਹਿ ਪਰਵੇਸਾ।
ਕਿੰਨਾਂ ਦੇ ਮਿਟ ਗਏ? ਜਿਨ੍ਹਾਂ ਦੇ ਹਿਰਦੇ 'ਚ ਇੱਕ ਪਰਮੇਸ਼ਰ ਦੇ ਨਾਮ ਦਾ ਪ੍ਰਵੇਸ਼ ਹੋ ਗਿਆ, ਬਸ ਗਿਆ ਨਾਮ ਮਹਾਰਾਜ ਦਾ ਮਨ 'ਚ।
ਸਾਧੂ ਧੂੜ ਮੁਖ ਮਸਤਕ ਲਾਈ।
ਧੰਨ ਉਹ ਗੁਰਮੁਖ ਹੈ ਜਿਨ੍ਹਾਂ ਨੇ ਸਾ ਨੀਵਾਂ ਨਿਮਰਤਾ ਧਾਰ ਕੇ ਸਾਧ ਸੰਗਤ ਦੀ ਧੂੜ ਆਪਣੇ ਮੁੱਖ ਮੁੱਖ ਦੇ ਉੱਤੇ ਤੇ ਮਸਤਕ ਦੇ ਵਿੱਚ ਲਾਉਣਾ ਕੀਤੀ ਹੈ। ਆਪਣੇ ਮੁੱਖ ਦੇ ਉੱਤੇ ਵੀ ਧੂੜਾ ਲਾਇਆ, ਮੱਥੇ ਤੇ ਵੀ ਲਾਇਆ। ਮੁਖੀ ਜੋ ਮਹਾਤਮਾ ਦੀ ਧੂੜ ਆ ਉਹ ਮਸਤਕ ਦੇ ਅੰਤःਕਰਨ 'ਚ ਸਰਧਾ ਨਾਲ ਲਾਈ ਹੈ।
ਨਾਨਕ ਉਧਰੇ ਹਰ ਗੁਰ ਸਰਣਾਈ।
ਸਤਿਗੁਰੂ ਜੀ ਕਹਿੰਦੇ ਨੇ ਜਿਹੜੇ ਗੁਰੂ ਰੂਪ ਹਰੀ ਦੀ ਸ਼ਰਨ ਪਏ ਹੈ, ਹਰੀ ਦਾ ਰੂਪ ਜੋ ਸਤਿਗੁਰੂ ਆ ਉਹਨਾਂ ਦੀ ਸ਼ਰਨ ਪੈਣ ਵਾਲੇ ਉਧਰ ਗਏ, ਗੁਰਾਂ ਦੁਆਰਾ ਹਰੀ ਦੀ ਸ਼ਰਨ ਪੈ ਕੇ ਉਧਰ ਗਏ ਹਨ। ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਹਨ,
ਸੂਹੀ ਮਹੱਲਾ ਪੰਜਵਾ ਘਰ ਤੀਜਾ। ਗੋਬਿੰਦਾ ਗੁਣ ਗਾਓ ਦਿਆਲਾ।
ਤੀਜੇ ਸੁਰ ਤਾਲ ਚ ਉਚਾਰਦੇ, ਹੇ ਭਾਈ ਗੋਬਿੰਦਾ ਗੁਣ ਗਾਓ ਦਿਆਲਾ, ਦਿਆਲੂ ਜੋ ਗੋਬਿੰਦ ਪਰਮੇਸ਼ਰ ਹੈ ਉਹਦੇ ਗੁਣਾਂ ਨੂੰ ਗਾਉਣਾ ਕਰੋ
ਦਰਸ਼ਨ ਦੇਹੁ ਪੂਰਨ ਕਿਰਪਾਲਾ।
ਅਤੇ ਕਿਰਪਾ ਕਰੋ। ਜਿਵੇਂ ਮਹਾਰਾਜ ਪਿਛਲੇ ਭਗਤਾਂ ਨੂੰ ਦਿਆਲਤਾ ਕਰਕੇ ਦਰਸ਼ਨ ਦਿੰਦੇ ਰਹੇ ਹੋ, ਐਵੇਂ ਬੇਨਤੀ ਕਰੋ ਪੂਰਨ ਕਿਰਪਾਲਤਾ ਕਰਕੇ ਸਾਨੂੰ ਵੀ ਦਰਸ਼ਨ ਦਿਓ ਆਪ।
ਰਹਾਉ। ਕਰ ਕਿਰਪਾ ਤੁਮ ਹੀ ਪ੍ਰਤਪਾਲਾ।
ਹੇ ਮਹਾਰਾਜ, ਕਿਰਪਾ ਦ੍ਰਿਸ਼ਟੀ ਕਰਕੇ ਤੁਸੀਂ ਆਪਦੇ ਪਿਆਰਿਆਂ ਦੀ ਪ੍ਰਤਿਪਾਲਾ ਕਰਦੇ ਆਏ ਹੋ।
ਜੀਉ ਪਿੰਡ ਸਭ ਤੁਮਰਾ ਮਾਲਾ।
ਇਹ ਮਹਾਰਾਜ ਜਿਹੜਾ ਜੀਵ ਹੈ, ਜ਼ਿੰਦਗੀ ਹੈ, ਪਿੰਡ ਸਰੀਰ ਹੈ ਅਤੇ ਹਾਥੀ ਘੋੜੇ ਮਾਲ ਹੈ, ਗਊਆਂ ਮੱਝਾਂ ਆਦਿਕ, ਇਹ ਸਭ ਆਪ ਕਾ ਹੀ ਹੈ ਸੱਚੇ ਪਾਤਸ਼ਾਹ, ਤੁਹਾਡਾ ਹੀ ਮਾਲ ਹੈ। ਇਹਦੇ 'ਚ ਮੱਲ ਸਾਡੀ ਕੋਈ ਨਹੀਂ, ਮੇਰ ਨਹੀਂ ਕੋਈ।
ਜੀਵ ਪਿੰਡ, ਜੀਵ ਸੂਖਮ ਸਰੀਰ, ਪਿੰਡ ਸਥੂਲ ਸਰੀਰ, ਸਭ ਆਪ ਦਾ ਹੀ ਇਹ ਮਾਲ ਦੌਲਤ ਦਿੱਤੀ ਹੋਈ ਸੱਚੇ ਪਾਤਸ਼ਾਹ। ਇਸੇ ਪ੍ਰਕਾਰ ਜੀਵ ਚੇਤਨ ਸੱਤਾ ਜਿਹੜੀ ਆਪਦੀ ਹੈ, ਪਿੰਡ ਸਰੀਰਾਂ ਦੇ ਅੰਦਰ ਸੂਖਮ ਸਥੂਲ ਕਾਰਨ ਆਦਿਕ ਸਭ ਇਹ ਆਪ ਦਾ ਹੀ ਮਾਲ ਹੈ। ਦੈਵੀ ਸੰਪਦਾ ਰੂਪ ਵੀ ਆਪ ਨੂੰ ਹੀ ਅਰਪਦੇ ਹਾਂ।
ਅੰਮ੍ਰਿਤ ਨਾਮ ਚੱਲੈ ਜਪ ਨਾਲਾ।
ਆਪ ਦਾ ਅੰਮ੍ਰਿਤ ਰੂਪ ਨਾਮ ਸਾਨੂੰ ਬਖਸ਼ੋ, ਜਿਸਦੇ ਜਪਣੇ ਕਰਕੇ ਨਾਲ ਹੀ ਚੱਲੇ ਮਹਾਰਾਜ, ਸਾਡੇ ਨਾਲ ਪਰਲੋਕ ਚੱਲੇ ਇਹੋ ਜਿਹਾ ਨਾਮ ਦਿਓ ਜਪਣ ਵਾਸਤੇ। ਇਹ ਜਿਹੜੇ ਜਪਦੇ ਆ, ਜਪਣ ਦਾ ਆਲਾ ਘਰ ਬਣ ਜਾਂਦੇ ਹਨ। ਉਹ ਜਪਦਿਆਂ ਦੇ ਨਾਲ ਜਿਵੇਂ ਪ੍ਰਵਾਹ ਚੱਲਦਾ ਹੈ, ਐ ਜਪਾ ਜਾਪ ਸੱਚੇ ਪਾਤਸ਼ਾਹ ਚੱਲ ਪਵੇ, ਐਸੀ ਕਿਰਪਾ ਕਰੋ। ਆਲਾ ਆਪਦੇ ਸੱਚਖੰਡ ਰੂਪੀ ਘਰ 'ਚ ਪਹੁੰਚਦਿਆਂ ਹੋਇਆਂ ਨਾਲ ਹੀ ਚੱਲੇ।
ਨਾਨਕ ਜਾਚੈ ਸੰਤ ਰਵਾਲਾ।
ਉਹਨਾਂ ਸੰਤਾਂ ਭਗਤਾਂ ਦੀ ਚਰਨਾਂ ਦੀ ਧੂੜ ਗੁਰੂ ਸਾਹਿਬ ਜੀ ਕਹਿੰਦੇ ਸਰਧਾ ਦੇ ਨਾਲ ਮੰਗਦੇ ਹਾਂ।
ਸੂਹੀ ਮਹੱਲਾ ਪੰਜਵਾ। ਤਿਸ ਬਿਨ ਦੂਜਾ ਅਵਰ ਨਾ ਕੋਈ।
ਮਹਾਰਾਜ ਕਹਿੰਦੇ ਤੁਸੀਂ ਵਾਹਿਗੁਰੂ ਤੋਂ ਬਗੈਰ ਦੂਸਰੇ ਸਥਾਨ 'ਚ ਹੈ ਭਾਈ ਅਵਰ ਹੋਰ ਨਹੀਂ ਹੈ ਕੋਈ।
ਆਪੇ ਥੰਮੈ ਸੱਚਾ ਸੋਈ।
ਆਪ ਹੀ ਇਹ ਮਨ ਜਿਹੜਾ ਡੋਲਦਾ ਫਿਰਦਾ ਭਟਕਦਾ ਫਿਰਦਾ ਹੈ, ਉਹ ਆਪ ਹੀ ਥੰਮਣ ਵਾਲਾ ਰੋਕਣ ਵਾਲਾ ਸੋ ਸੱਚਾ। ਜਿਨ੍ਹਾਂ ਦੇ ਅੰਦਰ ਸੱਚੇ ਦੀ ਸੋਭਾ ਆ ਗਈ ਹੈ, ਨਾਮ ਜਪਦੇ ਹੈ, ਉਹਨਾਂ ਦੇ ਮਨ ਨੂੰ ਆਪ ਹੀ ਰੁੜੇ ਹੋਏ ਨੂੰ ਥੰਮ ਲੈਂਦਾ, ਵਿਕਾਰਾਂ ਵਿੱਚ ਰੁੜ ਨਹੀਂ ਦਿੰਦਾ, ਰੱਖਿਆ ਕਰਦਾ ਹੈ। ਕਾਲ ਤੋਂ ਵੀ ਥੰਮ ਕੇ ਰੱਖਦਾ ਹੈ, ਵਿਕਾਰਾਂ ਤੋਂ ਵੀ ਥੰਮ ਕੇ ਰੱਖਦਾ ਹੈ। ਇਉਂ ਆਪ ਹੀ ਸੱਚਾ ਥੰਮਣ ਵਾਲਾ ਰੋਕਣ ਵਾਲਾ ਸੋਹੇ ਭਾਈ।
ਹਰ ਹਰ ਨਾਮ ਮੇਰਾ ਆਧਾਰ।
ਸਾਡਾ ਤਾਂ ਹਰੀ ਦਾ ਜੋ ਹਰੇਕ ਨੂੰ ਹਰੇ ਭਰੇ ਕਰਨ ਵਾਲਾ ਨਾਮ ਹੈ, ਉਹ ਸਾਡਾ ਆਸਰਾ ਹੈ।
ਕਰਨ ਕਾਰਨ ਸਮਰੱਥ ਅਪਾਰ।
ਉਹ ਹਰੀ ਇੱਕ ਐਸਾ ਸਾਰਿਆਂ ਕਾਰਜਾਂ ਦੇ ਕਰਨ ਵਾਲਾ ਹੈ, ਸਰਬ ਕਲਾ ਸਰਬ ਸ਼ਕਤੀ ਵਾਲਾ ਹੈ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ।
ਰਹਾਉ। ਸਭ ਰੋਗ ਮਿਟਾਵੇ ਨਵਾ ਨਿਰੋਆ।
ਸਾਰੇ ਰੋਗ ਹੰਕਾਰ ਆਦਿਕ ਮੇਟ ਦਿੰਦਾ ਹੈ। ਉਹ ਨਿਤ ਨਵਾਂ ਸਾਹਿਬ ਹੈ ਤੇ ਨਿਰਵਾ ਗਿਆਨ ਆਦਿਕ ਰੋਗਾਂ ਤੋਂ ਰਹਿਤ ਕਰ ਦਿੰਦਾ ਹੈ।
ਨਾਨਕ ਰੱਖਾ ਆਪੇ ਹੋਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਆਪ ਹੀ ਵਾਹਿਗੁਰੂ ਆਪਦੇ ਪਿਆਰਿਆਂ ਦੀ ਰੱਖਿਆ ਕਰਨ ਵਾਲਾ ਹੋਇਆ ਹੈ।
ਸੂਹੀ ਮਹਲ ਮਹੱਲ ਪੰਜਵਾ।
ਮਹੱਲਾ ਨਹੀਂ ਹੈ ਬਈ ਪੋਥੀਆਂ 'ਚ, ਹੈਂ ਜੀ, ਕੰਨਾ ਹੈਗਾ ਕਿ ਨਹੀਂ ਹੈਗਾ? ਠੀਕ
ਸੂਹੀ ਮਹੱਲਾ ਪੰਜਵਾ।
ਜੀ।
ਦਰਸ਼ਨ ਕਉ ਲੋਚੈ ਸਭ ਕੋਈ।
ਦਰਸ਼ਨਾਂ ਵਾਸਤੇ ਤਾਂ ਸਾਰੀ ਦੁਨੀਆ ਲੋਚਦੀ ਉਸ ਪਰਮੇਸ਼ਰ ਦੇ ਦਰਸ਼ਨਾਂ ਨੂੰ ਚਾਹੁੰਦੀ ਹੈ।
ਪੂਰੈ ਭਾਗ ਪ੍ਰਾਪਤ ਹੋਈ।
ਜਿਨ੍ਹਾਂ ਦੇ ਪੂਰੇ ਨਿਸ਼ਕਾਮ ਕਰਮ ਕੀਤੇ ਹੋਏ ਹੈ, ਉਹਨਾਂ ਨੂੰ ਅੰਮ੍ਰਿਤ ਨਾਮ ਦੀ ਪ੍ਰਾਪਤੀ ਹੁੰਦੀ ਹੈ।
ਰਹਾਉ। ਸਿਆਮ ਸੁੰਦਰ ਤਜ ਨੀਂਦ ਕਿਉ ਆਈ।
ਸ਼ਾਮ ਜੋ ਹੈ ਮਾਇਆ ਸੋਲ ਬ੍ਰਹਮ ਸੁੰਦਰ ਸੱਚੇ ਆਨੰਦ ਸਰੂਪ, ਉਸ ਨੂੰ ਛੱਡ ਕੇ ਹੇ ਜੀਉ ਵਿਦਿਆ ਰੂਪੀ ਨੀਂਦ ਤੈਨੂੰ ਕਿਉਂ ਆ ਗਈ ਹੈ?
ਮਹਾ ਮੋਹਨੀ ਦੂਤਾ ਲਾਈ।
ਇਹ ਮਹਾਮੋਹਣੀ ਜਿਹੜੀ ਮਾਇਆ ਹੈ, ਉਹਨੇ ਦੂਤਾਂ ਨੂੰ ਲਾਤਾ। ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿਹੜੇ ਦੂਤ ਹੈ ਇਹਦੇ ਲਾਏ ਹੋਏ ਹੈ, ਇਹਦੇ ਪ੍ਰੇਰਕੇ। ਅਗਰ ਕੁਸਕੇ ਬੜੇ ਠਗਾਊ, ਛੋਡੇ ਨਾਈ ਬਾਪ ਨਾ ਮਾਊ, ਅਗਵਾਨੀ ਹੈ ਇਹਦੇ। ਮਹਾਮੋਹਨੀ ਦੂਤਾਂ ਲਾਈ, ਮਹਾਮੋਹਨੀ ਮਾਇਆ ਦਾ ਜਿਹੜਾ ਮੋਹ ਹੈ ਦੂਤਾਂ ਕਾਮ ਆਦਿਕਾਂ ਲਾ ਛੱਡਿਆ ਹੈ।
ਪ੍ਰੇਮ ਵਿਛੋਹਾ ਕਰਤ ਕਸਾਈ।
ਇਹ ਇਹੋ ਜਿਹੇ ਕਸਾਈ ਹੈ, ਜਿਵੇਂ ਕਸਾਈ ਬੱਕਰੇ ਨੂੰ ਜ਼ਿਬਾ ਕਰਦਾ ਮਾਰਦਾ ਹੈ, ਇਵੇਂ ਵਾਹਿਗੁਰੂ ਦੇ ਪ੍ਰੇਮ ਵੱਲੋਂ ਵਿਛੋੜਾ ਪਾਉਂਦੇ ਹੈ। ਕਦੇ ਮਹਾਰਾਜ ਦੇ ਨਾਲ ਪ੍ਰੇਮ ਨਹੀਂ ਹੋਣ ਦਿੰਦੇ। ਐਸੀ ਕਸਾਈ ਖਿੱਚ ਪਾਈ ਰੱਖਦੇ ਹਰ ਵਕਤ, ਕਸਾਈਆਂ ਦੀ ਨਿਆਈਂ ਹਨ ਜੀਵ ਘਾਤ ਕਰਨ ਵਾਲੇ।
ਨਿਰਦੈ ਜੰਤ ਤਿਸ ਦਇਆ ਨਾ ਪਾਈ।
ਇਹ ਨਿਰਦਈ ਜੀਵ ਹਨ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹਨਾਂ ਵਿੱਚ ਦਇਆ ਮਾਇਆ ਨੂੰ ਪਾਈ ਨਹੀਂ, ਹਰ ਵਕਤ ਲੋਕਾਂ ਨੂੰ ਨਾਸ਼ ਕਰਨ ਤੇ ਲੱਗੇ ਰਹਿੰਦੇ ਹੈ। ਇਹ ਨਿਰਦਈ ਜੰਤ ਐਸੇ ਵਿਕਾਰੀ, ਇਹਨਾਂ 'ਚ ਪਰਮੇਸ਼ਰ ਨੇ ਇਹਨਾਂ ਦੀ ਕਰਮਾਂ ਅਨੁਸਾਰ ਫਲ ਦਿੱਤਾ, ਦਇਆ ਪਾਈ ਨਹੀਂ, ਹਰ ਵਕਤ ਤਾਮਸੀ ਤਮੋਗੁਣੀ ਕਠੋਰ ਹੀ ਰਹਿੰਦੇ ਹਨ।
ਅਨਕ ਜਨਮ ਬੀਤੀਆਂ ਪਰਮਾਈ।
ਇਹ ਦਮਦਮੇ ਸਾਹਿਬ ਦਾ ਪਾਠ ਬੀਤੀਆਂ ਨੂੰ ਇਕੱਠਾ ਹੀ ਪਾਠ ਹੈ। ਅਨੇਕਾਂ ਜਨਮ ਗੁਜ਼ਰ ਗਏ ਹੈ ਭਰਮਾਈ ਭਰਮਦਿਆਂ ਹੋਇਆਂ ਨੂੰ, ਇਹਨਾਂ ਦੇ ਭਰਮ ਵਿੱਚ ਹੀ ਪਏ ਰਹਿੰਦੇ ਹੈ। ਅੰਮ੍ਰਿਤਸਰ ਸਾਹਿਬ ਵਾਲੇ ਬੀਤੀ ਅਨਭਰਮਾਈ ਕਰਦੇ ਹਨ। ਅਨੇਕਾਂ ਜਨਮ ਬੀਤੀ ਗੁਜ਼ਰ ਗਏ ਅਨਦੁਆਇਤ ਵਿੱਚ ਭਰਮਦਿਆਂ ਹੋਇਆਂ ਦੇ।
ਘਰ ਵਾਸ ਨਾ ਦੇਵੈ ਦੁੱਤਰ ਮਾਈ।
ਇਹ ਜਿਹੜੀ ਹੈ ਦੁੱਤਰ ਕਠਨ ਹੈ, ਇਹਦਾ ਤਰਨਾ ਮਾਈ ਮਾਇਆ ਦਾ, ਇਹ ਸਰੂਪ ਰੂਪੀ ਘਰ 'ਚ ਬਸਣ ਨਹੀਂ ਦਿੰਦੀ ਹੈ।
ਦਿਨ ਰੈਨ ਆਪਣਾ ਕੀਆ ਪਾਈ।
ਇਹ ਜੀਵ ਰਾਤ ਨੇ ਜੋ ਆਪ ਹੰਗਾ ਤੇ ਅਹੰਗਤਾ ਦੇ ਸਹਿਤ ਕਰਮ ਕਰਦਾ ਹੈ, ਉਹ ਉਸ ਕਰਮ ਦਾ ਫਲ ਪਾਉਣਾ ਕਰਦਾ ਹੈ।
ਕਿਸ ਦੋਸ ਨਾ ਦੀਜੈ ਕਿਰਤ ਭਵਾਈ।
ਕਿਸੇ ਨੂੰ ਦੋਸ਼ ਦੇਣਾ ਬਣਦਾ ਨਹੀਂ। ਜੋ ਇਹਨ ਕਿਰਤ ਕੀਤੇ ਹੋਏ ਨੇ ਕਰਮ, ਉਹਦੇ ਅਨੁਸਾਰ ਜੂਨਾਂ 'ਚ ਪਵਾਈ ਜਾਂਦਾ ਹੈ, ਪਵਾਇਆ ਜਾਂਦਾ ਹੈ, ਫੇਰਿਆ ਜਾਂਦਾ ਹੈ।
ਸੁਣ ਸਾਜਨ ਸੰਤ ਜਨ ਭਾਈ।
ਇਹਨਾਂ ਕਲੇਸ਼ਾਂ ਤੋਂ ਬਚਣ ਵਾਸਤੇ ਹੇ ਸੱਜਣ ਸੰਤੋ ਸੁਣੋ, ਸੁਣੋ ਹੇ ਸੱਜਣ ਸਰਵਣ ਕਰਨ ਵਾਲਿਓ, ਹੇ ਸੰਤ ਸਵਾਸ ਗ੍ਰਾਸ ਜਪਣ ਵਾਲਿਓ, ਹੇ ਭਰਾਤਾ ਜਨੋ ਸੁਣੋ, ਚੇਤਨ ਦੀ ਅੰਸ਼ ਸੋਹਣੇ ਤੇ।
ਚਰਨ ਸਰਨ ਨਾਨਕ ਗਤ ਪਾਈ।
ਅਸੀਂ ਤਾਂ ਵਾਹਿਗੁਰੂ ਦੇ ਚਰਨਾਂ ਸ਼ਰਨ ਦੀ ਸ਼ਰਨ ਪੈ ਕੇ ਉਸ ਦੀ ਪ੍ਰਾਪਤੀ ਰੂਪ ਕਲਿਆਣ ਨੂੰ ਪਾਇਆ ਹੈ। ਗੁਰੂ ਸਾਹਿਬ ਕਹਿੰਦੇ ਹਨ ਤੁਸੀਂ ਵੀ ਮਹਾਰਾਜ ਦੇ ਚਰਨਾਂ ਦੀ ਸ਼ਰਨ ਪੈ ਕੇ ਮੁਕਤੀ ਨੂੰ ਪਾ ਲਓਗੇ।